ਰੇਲਵੇ ਨੇ ਪਿਛਲੇ ਕੁਝ ਹਫ਼ਤਿਆਂ ਵਿੱਚ ਵੱਖ-ਵੱਖ ਟ੍ਰੇਨਾਂ ਵਿੱਚ ਭੀੜ ਭਾੜ ਦੀਆਂ ਕਈ ਖਬਰਾਂ ਆਉਣ ਵਿਚਾਲੇ ਸ਼ੁੱਕਰਵਾਰ ਨੂੰ ਦੱਸਿਆ ਕਿ ਉਹਨਾਂ ਨੇ ਯਾਤਰੀਆਂ ਦੀ ਸਹੂਲਤ ਲਈ ਲੰਬੀ ਦੂਰੀ ਦੀਆਂ ਛਿਆਲੀ ਟ੍ਰੇਨਾਂ ਵਿੱਚ ਆਮ ਸ਼੍ਰੇਣੀ ਦੇ ਬਾਨਵੇਂ ਡੱਬੇ ਜੋੜੇ ਨੇ। ਰੇਲ ਮੰਤਰਾਲੇ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਆਮ ਸ਼੍ਰੇਣੀ ਦੇ ਯਾਤਰੀਆਂ ਨੂੰ ਸਹੂਲਤ ਪ੍ਰਦਾਨ ਕਰਨ ਲਈ ਭਾਰਤੀ ਰੇਲਵੇ ਨੇ ਛਿਆਲੀ ਵੱਖ-ਵੱਖ ਮਹੱਤਵਪੂਰਨ ਲੰਬੀ ਦੂਰੀ ਦੀਆਂ ਰੇਲ ਗੱਡੀਆਂ ਵਿੱਚ ਕੋਚਾਂ ਦੀ ਗਿਣਤੀ ਦਾ ਵਿਸਤਾਰ ਕੀਤਾ ਹੈ ਅਤੇ ਇਹਨਾਂ ਰੇਲ ਗੱਡੀਆਂ ਵਿੱਚ ਬਾਨਵੇਂ ਨਵੇਂ ਕੋਚ ਲਗਾਏ ਨੇ, ਜੋ ਕਿ ਜਨਰਲ ਸ਼੍ਰੇਣੀ ਦੀਆਂ ਨੇ। ਕੋਚਾਂ ਦੀ ਗਿਣਤੀ ਵਧਾਉਣ ਲਈ ਬਾਈ ਹੋਰ ਰੇਲ ਗੱਡੀਆਂ ਦੀ ਵੀ ਪਛਾਣ ਕੀਤੀ ਗਈ ਹੈ ਅਤੇ ਉਹਨਾਂ ਵਿੱਚ ਜਨਰਲ ਸ਼੍ਰੇਣੀ ਦੇ ਵਾਧੂ ਡੱਬੇ ਲਗਾਉਣ ਦਾ ਫੈਸਲਾ ਕੀਤਾ ਗਿਆ। ਇਸ ਤੋਂ ਇਲਾਵਾ ਭਾਰਤੀ ਰੇਲਵੇ ਨੇ ਆਮ ਯਾਤਰੀਆਂ ਦੇ ਦਬਾਅ ਨੂੰ ਘੱਟ ਕਰਨ ਲਈ ਦੇਸ਼ ਭਰ ਦੀਆਂ ਮੇਲ ਐਕਸਪ੍ਰੈਸ ਟ੍ਰੇਨਾਂ 'ਚ ਜਨਰਲ ਅਨਰਿਜ਼ਰਵਡ ਕੋਚਾਂ ਦੀ ਗਿਣਤੀ ਵਧਾਉਣੀ ਸ਼ੁਰੂ ਕਰ ਦਿੱਤੀ ਹੈ ਅਤੇ ਲਗਭਗ ਪੱਚੀ ਰੂਟਾਂ ਤੇ ਪ੍ਰਮੁੱਖ ਟ੍ਰੇਨਾਂ ਦੀਆਂ ਜੁੜਵਾ ਟ੍ਰੇਨਾਂ ਚਲਾਉਣ ਦਾ ਫੈਸਲਾ ਕੀਤਾ ਹੈ, ਜਿਨ੍ਹਾਂ 'ਚ ਜਨਰਲ ਅਤੇ ਸਲੀਪਰ ਕੋਚ ਨੇ। ਰੇਲਵੇ ਦੇ ਅਧਿਕਾਰਤ ਸੂਤਰਾਂ ਨੇ ਦੱਸਿਆ ਕਿ ਮੇਲ ਐਕਸਪ੍ਰੈਸ ਟ੍ਰੇਨਾਂ 'ਚ ਗਰੀਬ ਅਤੇ ਘੱਟ ਆਮਦਨ ਵਰਗੇ ਦੇ ਯਾਤਰੀ ਵੱਡੀ ਗਿਣਤੀ ਨੂੰ ਦੇਖਦੇ ਹੋਏ ਜਨਰਲ ਅਤੇ ਸਲੀਪਰ ਕੋਚਾਂ ਦੀ ਗਿਣਤੀ ਵਧਾਉਣ ਦਾ ਫੈਸਲਾ ਕੀਤਾ ਗਿਆ ਹੈ। ਹੁਣ ਤੱਕ ਚੋਣਵੇਂ ਰੂਟਾਂ ਤੇ ਚੁਤਾਲੀ ਪ੍ਰਸਿੱਧ ਟ੍ਰੇਨਾਂ 'ਚ ਇੱਕ ਤੋਂ ਤਿੰਨ ਜਨਰਲ ਕੋਚ ਵਧਾਏ ਗਏ ਨੇ ਅਤੇ ਬਾਈ ਹੋਰ ਟ੍ਰੇਨਾਂ 'ਚ ਵਾਧਾ ਕੀਤਾ ਜਾ ਰਿਹਾ ਹੈ। ਸੂਤਰਾਂ ਨੇ ਦੱਸਿਆ ਕਿ ਇਸ ਤੋਂ ਇਲਾਵਾ ਲਗਭਗ ਪੱਚੀ ਰੂਟਾਂ ਤੇ ਕੁਝ ਮਿੰਟਾਂ ਦੇ ਅੰਤਰਾਲ ਤੇ ਵੱਡੀਆਂ ਟ੍ਰੇਨਾਂ ਦੇ ਪਿੱਛੇ ਜੁੜਵਾ ਟ੍ਰੇਨਾਂ ਚਲਾਈਆਂ ਜਾਣਗੀਆਂ, ਜਿਨ੍ਹਾਂ 'ਚ ਕੋਚਾਂ ਦਾ ਸੁਮੇਲ ਵੱਖਰਾ ਹੋਵੇਗਾ ਅਤੇ ਹੋਰ ਜਨਰਲ ਕੋਚ ਤਾਇਨਾਤ ਕੀਤੇ ਜਾਣਗੇ।